ਜਾ ਰਹੇ ਆਪਾਂ winnipeg ਤੋਂ ਓਨਟਾਰੀਓ ਕਨੋਰਾ ਆ, ਨਾਲ ਬਾਈ ਨੇ ਆਪਣੇ ਦਿਲਪ੍ਰੀਤ, ਅਮਰ, ਜੈਨੀ। ਵੈਦਰ ਵੀ ਅੱਜ ਬਹੁਤ ਸੋਹਣਾ ਗਾ, ਨਜ਼ਾਰਾ ਆਊਗਾ ਪੂਰਾ। ਆਜੋ ਚੱਲੀਏ। ਸਾਰਾ 3 ਕਿਲੋਮੀਟਰ ਰਹਿ ਗਿਆ। ਆ ਗਈ ਬਾਈ ਫਾਲਕਨ ਲੇਕ। ਬੋਟਿੰਗ ਥੋੜੀ ਜਿਹੀ ਅੱਗੇ ਜਾ ਕੇ ਹੋਊਗੀ, ਪਹਿਲਾਂ ਦੇਖਦੇ ਹਾਂ ਲੇਕ ਦਾ ਵਿਊ ਕਿਹੋ ਜਿਹਾ ਗਾ। ਹਲਕਾ ਜਿਹਾ ਸਿੱਧਾ ਜਾ ਕੇ ਫਾਲਕਨ ਲੇਕ ਆ ਜਾਣੀ ਹੈ ਤੇ ਉੱਥੇ ਫਿਰ ਪਾਰਕਿੰਗ ਦੇ ਵਿੱਚ ਗੱਡੀ ਲਾਉਣੇ ਆ। ਬਾਬੇ, ਕਿੰਨਾ ਸੋਹਣਾ ਮਾਹੌਲ ਆ। ਸਭ ਤੋਂ ਪਹਿਲਾਂ ਵਿਊ ਦੇਖਿਓ, ਨਜ਼ਾਰਾ ਆ ਗਿਆ। ਉਰੇ ਬੋਟਸ ਦੀ ਆਵਾਜ਼ਾਂ ਆ ਰਹੀਆਂ ਨੇ ਤੇ ਉਸ ਤੋਂ ਬਾਅਦ ਪਿੱਛੇ ਲੋਕ ਬੈਠੇ ਨੇ। ਉਸ ਤੋਂ ਬਾਅਦ ਖਾਣ ਪੀਣ ਨੂੰ ਵੀ ਮਾਹੌਲ ਵਧੀਆ ਤੇ ਉੱਪਰ ਦੀ ਮੌਸਮ ਬਹੁਤ ਜ਼ਿਆਦਾ ਵਧੀਆ ਹੋ ਗਿਆ। ਪਾਣੀ ਤਾਂ ਥੋੜਾ ਜਿਹਾ ਗੰਦਾ ਹੀ ਆ, ਪਰ ਵਿਊ ਬਹੁਤ ਸੋਹਣਾ ਗਾ। ਮੁੰਡੇ ਤਾਂ ਉਤਰਨ ਲੱਗ ਗਏ ਪਾਣੀ ਦੇ ਵਿੱਚ। ਲਓ ਵੀ ਚੱਲੀਏ, ਪਾਣੀ ਠੰਡਾ ਬਾਈ, ਪਾਣੀ ਬਹੁਤ ਠੰਡਾ ਹੈਗਾ। ਜ਼ਿਆਦਾ ਅੰਦਰ ਨੂੰ ਨਹੀਂ ਜਾਂਦੇ ਕਿਉਂਕਿ ਅਸੀਂ ਨੇ ਉੱਧਰ ਨੂੰ ਜਾ ਕੇ ਬੋਟ ਲੈਣੀ ਆ ਤੇ ਉਸ ਤੋਂ ਬਾਅਦ ਫਿਰ ਬੋਟ ਦੇ ਵਿੱਚ ਸਫ਼ਰ ਕਰਾਂਗੇ ਅੰਦਰਲੇ ਪਾਸੇ ਤੇ ਉਰੇ ਤੱਕ ਆਵਾਂਗੇ। ਬੂਟ ਇੱਥੇ ਰੱਖ ਤੇ ਬੋਟ ਪੁੱਛਣ ਜਾ ਰਹੇ ਹਾਂ ਕਿਉਂਕਿ ਮੈਂ ਤਾਂ ਚੱਪਲਾਂ ਲੈ ਆਇਆ ਸੀ, ਬਾਈ ਉਰੀ ਚੱਪਲਾਂ ਨਹੀਂ ਲੈ ਕੇ ਆਏ, ਤਾਂ ਕਰਕੇ ਜਦੋਂ ਵੀ ਬਾਈ ਉਰੇ ਕਿਸੇ ਨੇ ਆਉਣਾ ਤਾਂ ਪਹਿਲਾਂ ਚੱਪਲਾਂ ਲੈ ਕੇ ਆਓ ਬੋਟ ਵਾਸਤੇ। ਸਾਨੂੰ ਫੇਰ ਉਧਰ ਦੀ ਵਾਪਸ ਜਾਣਾ ਪਊਗਾ ਜਿੱਧਰ ਦੀ ਅਸੀਂ ਆਏ ਸੀ। ਬਸ ਪਹੁੰਚਣ ਲੱਗੇ ਆ ਬੋਟ ਵਾਲੀ ਲੋਕੇਸ਼ਨ ਤੇ, ਹੋਪਫੁਲੀ ਉਰੇ ਰੈਂਟ ਹੋ ਜਾਵੇ। ਲੋਕੇਸ਼ਨ ਇਹ ਸੀ ਬਾਈ, ਪਹੁੰਚ ਗਏ। ਇੱਥੇ ਬੋਟਸ ਹੀ ਬੋਟਸ ਖੜੀਆਂ ਨੇ ਐਂਡ ਅਸੀਂ ਅੰਦਰ ਜਾ ਰਹੇ ਹਾਂ ਪੁੱਛਣ ਵੀ ਬੋਟ ਰੈਂਟ ਕਰਨ ਦਾ ਕੀ ਪ੍ਰੋਸੀਜਰ ਆ, ਫਿਰ ਤੁਹਾਡੇ ਨਾਲ ਸ਼ੇਅਰ ਕਰਦਾ। ਬਾਈ ਆਹ ਬੋਟ ਆ, ਇਸ ਬੋਟ ਦਾ 250 ਡਾਲਰ ਕਹਿ ਰਹੇ ਨੇ 3 ਘੰਟੇ ਦਾ ਰੈਂਟ ਤੇ ਉਸ ਤੋਂ ਬਾਅਦ 1000 ਡਾਲਰ ਸਿਕਿਉਰਿਟੀ ਡਿਪੋਜ਼ਿਟ, ਬਹੁਤ ਮਹਿੰਗਾ। ਅੰਦਰ ਹੁਣ ਲਾਇਸੈਂਸ ਦਾ ਪੁੱਛਣ ਗਏ ਨੇ, G5 licence ਹੋਣਾ ਚਾਹੀਦਾ ਤੇ 15 ਮਿੰਟ ਦੀ ਇਹ ਟ੍ਰੇਨਿੰਗ ਦੇਣਗੇ, ਫਿਰ ਆਪਾਂ ਬੋਟ ਚਲਾ ਸਕਦੇ। ਸੋ ਬਾਈ ਦਾ ਨਾਮ ਆ ਮੈਡ ਤੇ ਹੁਣ ਬਾਈ ਨੂੰ ਦੱਸ ਰਹੇ ਨੇ ਕਿ ਬੋਟ ਡਰਾਈਵ ਕਿਵੇਂ ਕਰਨੀ ਆ, 15 ਮਿੰਟਾਂ ਦੀ ਇਹਨਾਂ ਨੂੰ ਟ੍ਰੇਨਿੰਗ ਦੇਣਗੇ। ਤੇ ਇਹਨਾਂ ਨੇ ਵਿੱਚ ਵਿੱਚ ਦੀ ਰਸਤੇ ਦੱਸਿਆ ਵੀ ਤੁਸੀਂ ਕਿੱਥੇ ਜਾ ਕੇ ਹੈਂਗ ਆਊਟ ਕਰ ਸਕਦੇ ਹੋ, ਕਿੱਥੇ ਜਾ ਕੇ ਤੁਸੀਂ ਆਪਦਾ ਫਨ ਕਰ ਸਕਦੇ ਹੋ। ਇਹਨਾਂ ਨੇ ਬਾਕੀ ਏਰੀਆ ਦੱਸੇ ਨੇ ਵੀ ਕਿੱਥੇ ਰੋਪ ਏਰੀਆ ਗਾ, ਕਿੱਥੇ ਅਲੱਗ-ਅਲੱਗ ਐਕਟੀਵਿਟੀ ਹੋ ਸਕਦੀ, ਕਿੱਥੇ ਤੁਸੀਂ ਬੋਟ ਖੜਾ ਕੇ ਆਪਦੀ ਡਰਿੰਕਸ ਪੀ ਸਕਦੇ ਹੋ, ਖਾ ਪੀ ਸਕਦੇ ਹੋ। ਤਾਂ ਸਾਰੇ ਏਰੀਏ ਬਾਈ ਨੇ ਸਮਝਾ ਤੇ ਮੈਪ ਦੇ ਵਿੱਚ। ਬਾਈ ਹੁਣ ਸਾਨੂੰ ਲਾਈਫ ਜੈਕਟਾਂ ਦੇ ਰਿਹਾ ਹੈਗਾ ਤਾਂ ਕਿ ਜੇ ਬੰਦਾ ਵਿੱਚ ਵਿੱਚ ਡਿੱਗ ਪਏ ਤਾਂ ਬਚ ਜੇ, ਡੁੱਬੇ ਨਾ। ਚਲੋ ਆਪਾਂ ਗੱਡੀ 'ਚੋਂ ਸਮਾਨ ਚੱਕ ਲਿਆਉਣੇ ਆ, ਫਿਰ ਆਪਾਂ ਬੋਟ 'ਚ ਧਰਦੇ ਆ, ਠੀਕ ਆ। ਲੈ ਵੀ ਸਮਾਨ ਚੱਕ ਲਿਆ, ਹੁਣ ਚੱਲਦੇ ਆ ਬੋਟ ਵੱਲ ਨੂੰ। ਬਾਈ ਬੋਟ ਹਿਲਦੀ ਬਹੁਤ ਆ ਇਹ। ਸੋ ਬਾਈ ਨੇ ਧੱਕਾ ਦੇਤਾ, ਹੁਣ ਫਾਰਵਰਡ ਪਾ ਕੇ ਅੱਗੇ ਨੂੰ ਕਰਦੇ। ਕਹਿੰਦੇ ਉਰੋਂ ਹੌਲੀ ਕੱਢਣਾ ਗਾ, ਤੇਜ਼ ਨਹੀਂ ਕੱਢ ਸਕਦੇ ਹੈਗੇ। ਜੇ ਤੇਜ਼ ਕੱਢਾਂਗੇ ਆਲੇ ਦੁਆਲੇ ਪੱਥਰ ਨੇ, ਉਹ 'ਚ ਟਕਰਾ ਜੂਗੀ, ਫਿਰ ਜਿਹੜੀ ਸਿਕਿਉਰਿਟੀ ਆ ਵੜ ਜੂਗੀ। ਲੈ ਭਾਈ ਜਮੀ ਹੌਲੀ, ਆਲੇ ਦੁਆਲੇ ਦਾ ਵਿਊ ਇਹੋ ਜਿਹਾ ਬਾਈ। ਹੌਲੀ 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 ਹੌਲੀ, ਬਹੁਤ ਤੇਜ਼ ਭੱਜਦੀ ਆ, ਬਹੁਤ ਤੇਜ਼ ਭੱਜਦੀ ਆ ਫਿਰ। ਜਦੋਂ ਬਹੁਤ ਛੇਤੀ ਆਪਾਂ ਰੇਸ ਦਿੰਦੇ ਆ ਤਾਂ ਬਹੁਤ ਜ਼ਿਆਦਾ ਆਵਾਜ਼ ਆਉਂਦੀ ਆ, ਇੱਕੋ ਲਖਤ ਐਂ ਦੀ ਹੁੰਦਾਗਾ, ਘਬਰਾਹਟ ਹੁੰਦੀ ਆ, ਉੱਪਰ ਨੂੰ ਉੱਠ ਖੜਦਾ ਮੂੰਹ ਇਹਦਾ। ਅਸੀਂ ਸਾਰੇ ਤੋਂ ਪਹਿਲਾਂ ਜਿਹੜੀ ਬੀਚ ਤੇ ਹੁਣ ਹੋ ਕੇ ਆਏ ਸੀ ਉਹੀ ਬੀਚ ਵੱਲ ਜਾ ਰਹੇ ਆ। ਬਹੁਤ ਸੋਹਣਾ ਵਿਊ ਆ ਬਾਈ, ਮੂੰਹ ਤੇ ਛਿੱਟੇ ਬਹੁਤ ਪੈਂਦੇ ਨੇ। ਬਾਕੀ ਸਾਡਾ ਡਰਾਈਵਰ ਹੈਵੀ ਆ। ਲਓ ਜੀ, ਹੁਣ ਮੈਂ ਚਲਾਉਂਗਾ ਬੋਟ। ਆ ਹੈਂਡਲ ਨੂੰ ਥੋੜਾ ਜਿਹਾ ਅੱਗੇ ਨੂੰ ਕਰਨਾ ਤੇ ਉਸ ਤੋਂ ਬਾਅਦ ਸਟੀਅਰਿੰਗ ਥੋੜਾ ਥੋੜਾ ਮੋੜਨਾ ਗਾ, ਨਹੀਂ ਇਹ ਮਿੰਟ 'ਚ ਹੀ ਭੱਜ ਲੈਂਦੀ ਆ। ਨਜ਼ਾਰਾ ਆ ਰਿਹਾ। ਹੋਰ ਚੱਕ ਦੀ ਸਪੀਡ ਬਾਈ, ਹੋਰ ਚੱਕ ਦੀ, ਹੋਰ ਚੱਕ ਦੀ, ਹੋਰ ਚੱਕਦੀ ਬਾਈ ਮੂਹਰੇ ਕਹਿੰਦੇ ਬਾਈ ਹਟ ਜਾ, ਹਟਿਆ ਨਹੀਂ ਜਾ ਰਿਹਾ ਹੈਗਾ। ਉਹ ਆ ਗਈ ਬਾਈ ਸੇਮ ਬੀਚ ਜਿੱਥੋਂ ਆਪਾਂ ਆਏ। ਉਰੋਂ ਆਪਾਂ ਹੁਣ ਗੋਲ ਗੇੜਾ ਕੱਢ ਕੇ ਵਾਪਸ ਨੂੰ ਚੱਲਾਂਗੇ। ਹੁਣ ਕਹਿੰਦੇ ਅਮਰ ਲਾਉਣ ਲੱਗ ਗਿਆ, ਸਤਿਗੁਰ ਨੇ ਬੱਦਲ ਵੀ ਕਰਤਾ। ਪਹਿਲਾਂ ਤਾਂ ਧੁੱਪ ਬਹੁਤ ਜ਼ਿਆਦਾ, ਬਾਈ ਨੇ ਪੰਜਾਂ ਦੀ ਸਪੀਡ ਤੇ ਲਾ ਦੀ, ਦੇਖੋ ਕਿੰਨੀ ਤੇਜ਼ ਹੋਈ ਪਈ ਆ। ਭੁੱਖ ਲੱਗੀ ਆ, ਡਰਿੰਕਸ ਪੀਂਦੇ ਆ, ਨਾਲ ਲੇਜ਼ ਕੁਰਕੁਰੇ ਹੋਰ ਮਾੜਾ ਮੋਟਾ ਖਾਣ ਪੀਣ ਨੂੰ ਲੈ ਕੇ ਆਏ ਸੀ, ਉਹ ਖਾਂਦੇ ਆ। ਉਸ ਤੋਂ ਬਾਅਦ ਸਾਹਮਣੇ ਇੱਕ ਬਹੁਤ ਦੂਰ ਏਰੀਆ ਗਾ, ਫਿਰ ਉੱਥੇ ਚੱਲਦੇ ਆ। ਆਜੋ ਬਾਈ ਛਕੀਏ। Thank you. ਸਾਹਮਣੇ ਜਿਹੜਾ ਤੁਸੀਂ ਏਰੀਆ ਦੇਖ ਰਹੇ ਹੋ, ਉੱਥੇ ਟਰੈਕਿੰਗ ਵੀ ਹੁੰਦੀ ਹੈ ਤੇ ਉਸ ਤੋਂ ਬਾਅਦ ਉੱਥੇ ਸਵੀਮਿੰਗ ਕਰਕੇ ਜਾਣਾ ਪੈਂਦਾਗਾ। ਜਾ ਕੇ ਦੇਖਦੇ ਆ ਵੀ ਜਾ ਸਕਦੇ ਆ ਕਿ ਨਾ, ਉੱਥੇ ਨੇੜੇ ਜਾਂਦੇ ਆ। ਉਰੇ ਪਾਰਕ ਕਰਕੇ ਫਿਰ ਉੱਪਰ ਜਾ ਕੇ ਉਰੇ ਜੰਪ ਮਾਰਦੇ ਨੇ ਤੇ ਵਧੀਆ ਫਨ ਹੁੰਦਾਗਾ। ਬਾਈ ਚੱਲਿਆ ਉੱਥੇ ਤੱਕ ਸਵੀਮਿੰਗ ਕਰਨ, ਪਹਿਲਾਂ ਬਾਈ ਨੂੰ ਜਾਣ ਦੋ, ਉਸ ਤੋਂ ਬਾਅਦ ਜਾਊਂਗਾ ਮੈਂ। ਚੱਲ ਬਈ ਚੋਬਰਾ ਖਿੱਚ ਦੇ।
ਠੀਕ ਆ। ਹੈਂ,
ਹੈ ਡੂੰਗੀ ਆ,
ਫੜੀ ਆ ਤੈਨੂੰ? ਚੱਕਣਾ ਪੈਣਾ ਉਹ। ਅੱਛਾ, ਚੱਲ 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 ਚੱਲ।
ਚੱਕੋ ਬਾਬੇ, ਚੱਕੋ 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 ਚੱਕੋ, ਛੇਤੀ ਕਰੋ
ਆ ਫੜ, ਆ ਫੜ, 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 ਆ ਫੜ, ਫੋਨ ਫੜ।
ਨਾ ਭਾਈ, ਔਖਾ ਗਾ। ਨਾ ਨਾ ਬਸ ਐਂ ਚੱਕ ਲਓ, ਮੜ ਜਾ ਜ਼ੋਰ ਦਿਓ ਆਪਦੇ ਆਪ ਨੂੰ। ਸਾਡਾ ਇੱਕ ਬੰਦਾ ਤਾਂ ਪਹੁੰਚ ਗਿਆ ਉੱਥੇ। ਬਹੁਤ ਮੁਸ਼ੱਕਤ ਤੋਂ ਬਾਅਦ ਬੋਟ ਨੂੰ ਨੇੜੇ ਲਾ ਰਿਹਾ ਬਾਈ ਦੇ, ਸੋ that ਬਾਈ ਚੜ ਸਕੇ। ਪਿਛਲੇ ਪਾਸੇ ਪੌੜੀਆਂ ਵੀ ਨੇ ਬੋਟ ਦੇ, ਉੱਥੋਂ ਵੀ ਚੜ ਸਕਦੇ ਆਪਾਂ ਮੋਟਰ ਬੰਦ ਕਰਕੇ। ਲੋ ਵੀ ਉਰੇ ਕਰ ਲਿਆ ਪ੍ਰੋਗਰਾਮ। ਹੋਰ ਕੋਈ ਲੋਕੇਸ਼ਨ ਦੇਖਦੇ ਜਿੱਥੇ ਬੋਟ ਪਾਰਕ ਕਰ ਸਕੀਏ ਤੇ ਕੋਈ ਐਕਟੀਵਿਟੀ ਕਰ ਸਕੀਏ। ਬਾਈ ਪਾਣੀ 'ਚ ਘੰਟਾ ਡੇਢ ਘੰਟਾ ਬਿਤਾਉਣ ਤੋਂ ਬਾਅਦ ਐ ਹੁੰਦਾਗਾ ਵੀ ਧਰਤੀ ਤੇ ਚੱਲੀਏ ਨਾ, ਚਾਅ ਪੂਰਾ ਹੋ ਗਿਆ।
ਕਿਆ ਪੂਰਾ ਹੋ ਗਿਆ।
ਸੋ ਐਂ ਹੁੰਦਾਗਾ ਜਦੋਂ ਪਹਿਲਾਂ ਪਹਿਲਾਂ ਆਪਾਂ ਬੋਟ ਦੇ ਵਿੱਚ ਬਹਿਣੇ ਉਦੋਂ ਤਾਂ ਬਹੁਤ ਐਕਸਾਈਟਮੈਂਟ ਹੁੰਦੀ ਹੈ। ਜਦੋਂ ਬੋਟ ਭੱਜਦੀ ਹੈ ਘੰਟੇ ਡੇਢ ਘੰਟੇ ਬਾਅਦ ਸਾਰਾ ਕੁਝ ਠੰਡਾ ਪੈ ਜਾਂਦਾ, ਫਿਰ ਐਂ ਹੁੰਦਾਗਾ ਵੀ ਧਰਤੀ ਤੇ ਚੱਲੀਏ, ਅੱਗੇ ਹੋਰ ਕੁਝ ਕਰੀਏ। ਸਾਨੂੰ ਵੀ ਇਸ ਵਕਤ ਇਹੋ ਜਿਹਾ ਹੀ ਫੀਲ ਹੋ ਰਿਹਾ ਹੈਗਾ। ਸਾਨੂੰ 7 ਵਜੇ ਤੱਕ ਇਹ ਬੋਟ ਦਿੱਤੀ ਹੋਈ ਆ, ਹਜੇ 5:30 ਹੀ ਹੋਇਆ। ਥੋੜਾ ਜਿਹਾ ਅੱਧਾ ਕੁ ਘੰਟਾ ਹੋਰ ਉਰੇ ਲਾ ਕੇ ਫਿਰ ਅੱਗੇ ਇੱਕ ਹੋਰ ਥਾਂ ਤੇ ਜਾਣਾ। ਕਿਹੜੀ ਥਾਂ ਬਾਈ ਉਹ?
ਕੈਨੋਰਾ, ਓਨਟਾਰੀਓ।
ਵਾਪਿਸ ਪਹੁੰਚ ਗਏ, ਹੁਣ ਉਰੇ ਲਾਉਣੇ ਆ ਬੋਟ। ਮੈਡ ਬਾਈ ਆ ਗਏ, ਉਹਨਾਂ ਨੇ ਲਾਤੀ। ਸਾਈਡ ਤੇ ਬਾਈ ਤੇਲ ਉਰੋਂ ਭਰਿਆ ਜਾਂਦਾ ਗਾ ਜੇ ਕਿਸੇ ਨੇ ਭਰਨਾ ਹੋਵੇ। ਬਾਈ ਨੇ ਇਧਰਲੇ ਪਾਸੋਂ ਔਨ ਕਰਤੀ ਮਸ਼ੀਨ ਤੇਲ ਪਾਉਣ ਵਾਸਤੇ। ਹੁਣ ਬਾਈ ਤੇਲ ਪਾ ਕੇ ਚੈੱਕ ਕਰਦੇ ਨੇ ਕਿੰਨਾ ਮੱਚ ਗਿਆ ਕਿੰਨਾ ਨਹੀਂ ਮੱਚ ਗਿਆ, ਫਿਰ ਉਸ ਹਿਸਾਬ ਨਾਲ ਉਹਦੇ ਪੈਸੇ ਦੇਣੇ ਪੈਣਗੇ। ਬੋਟ 'ਚ ਤੇਲ ਪਾਉਣ ਦਾ ਤਰੀਕਾ ਬਿਲਕੁਲ ਡਿਫਰੈਂਟ ਹੈ, ਕਿਉਂਕਿ ਬੋਟ ਹਿਲਦੀ ਰਹਿੰਦੀ ਨਾ, ਤਾਂ ਕਰਕੇ ਬਾਰ-ਬਾਰ ਆਟੋ ਕੱਟ ਵੱਜਦਾ ਰਹਿੰਦਾ। ਬਾਰ-ਬਾਰ ਆਟੋ ਕੱਟ ਮਾਰ ਮਾਰ ਕੇ ਬੋਟ ਨੂੰ ਹਿਲਾ ਹਿਲਾ ਕੇ ਫੇਰ ਟੈਂਕੀ ਫੁੱਲ ਕਰਦੇ ਨੇ ਇਹਦੀ। ਬਾਈ ਜਿਹੜਾ ਤੇਲ ਮੱਚਿਆ $32 ਦਾ ਤੇਲ ਮੱਚਿਆਗਾ, ਬਹੁਤ ਮੱਚ ਗਿਆ, ਖਿੱਚੀ ਬਹੁਤ ਤੀ ਨਾ ਆਪਾਂ। ਟੋਟਲ ਖਰਚਾ $312 ਬਣਿਆਗਾ, ਟੈਕਸ ਟੁਕਸ ਲਾ ਕੇ, ਤੇਲ ਦਾ ਲਾ ਕੇ, ਹਰ ਇੱਕ ਚੀਜ਼ ਦਾ ਲਾ ਕੇ ਕਾਫੀ ਬਣ ਗਿਆ ਵੈਸੇ, ਪਰ ਵਰਥ it ਸੀ। ਇੱਥੋਂ ਅਸੀਂ ਕਨੋਰਾ ਵਾਸਤੇ ਚੱਲ ਪਏ ਤੇ 63 ਕਿਲੋਮੀਟਰ ਆ ਉਰੋਂ, ਜ਼ਿਆਦਾ ਸਮਾਂ ਨਹੀਂ ਲੱਗੂਗਾ, 40-45 ਮਿੰਟ ਹੀ ਲੱਗਣਗੇ। ਬਹੁਤ ਸੋਹਣਾ ਵਿਊ ਆ, ਦੇਖੀ ਥੱਲੇ ਨੂੰ ਆਏ ਜਾ ਕੇ ਉੱਪਰ ਨੂੰ ਨਾਈਸ। ਆ ਦੇਖੋ ਬਾਈ, ਦਾ ਬਾਰਡਰ ਟੱਪ ਗਏ, ਅੰਟਾਰੀਓ ਦੇ ਵਿੱਚ ਐਂਟਰ ਹੋ ਗਏ। Welcome Ontario ਵੀ ਕਹਿਤਾ ਸਾਨੂੰ। ਮੈਨੀਟੋਬਾ ਹੋਰ ਤਰ੍ਹਾਂ ਦਾ ਹਿਸਾਬ ਆ, ਉਰੇ ਹੋਰ ਤਰ੍ਹਾਂ ਦਾ ਹਿਸਾਬ ਆ। ਇੱਧਰ ਦੀ ਗ੍ਰੀਨਰੀ, ਇੱਧਰ ਦਾ ਏਰੀਆ ਹੋਰ ਜ਼ਿਆਦਾ ਸੋਹਣਾ ਲੱਗਿਆ ਮੈਨੂੰ।
ਵਾਲੀ ਗੱਲ ਨਹੀਂ ਤਾਂ ਕਨੋਰਾ ਹਲੇ ਲਾਈਕ।
ਕਨੋਰਾ ਇੰਨਾ ਕੁ ਜ਼ਿਆਦਾ ਸੋਹਣਾ ਨਾ, ਜੇ ਬਾਹਰਲਾ ਵਿਊ ਦੇਖੋਗੇ, ਲੇਕਸ ਹੀ ਲੇਕਸ ਨੇ, ਇੰਨਾ ਕੁ ਜ਼ਿਆਦਾ ਵਧੀਆ ਬਣਿਆ ਹੋਇਆ, ਰੂਹ ਖਿੜ ਗਈ ਆ ਕੇ ਉਰੇ। ਆ ਟ੍ਰੇਨਾਂ ਜਿਹੀਆਂ ਖੜੀਆਂ ਨੇ, ਜਵਾਕ ਖੇਡ ਰਹੇ ਨੇ। ਜਿਉਂ ਹੀ ਓਂਟਾਰੀਓ ਦੇ ਵਿੱਚ ਐਂਟਰ ਕੀਤੇ, ਦਰਖਤਾਂ ਦਾ ਸਟਾਈਲ ਬਦਲ ਗਿਆ। ਉਸ ਤੋਂ ਬਾਅਦ ਪਹਾੜ ਆ ਗਏ ਆਲੇ ਦੁਆਲੇ, ਮਾੜੀ ਮਾੜੀ ਥਾਂ ਤੋਂ ਬਾਅਦ ਲੇਕਸ ਆਉਣ ਲੱਗੀਆਂ। ਇੰਨਾ ਕੁ ਵਧੀਆ, ਜਿਵੇਂ ਆਪਾਂ ਪੰਜਾਬ ਤੋਂ ਹਿਮਾਚਲ ਜਾਂਦੇ ਹੁੰਦੇ ਆ ਨਾ, ਉਹੋ ਜਿਹਾ ਫੀਲ ਹੋਣ ਲੱਗ ਗਿਆ। ਪਹਾੜ ਪੂੜ ਸਾਰਾ ਕੁਝ ਹੀ ਚੇਂਜ ਹੋ ਗਿਆ ਯਾਰ, ਸੋਹਣਾ ਬਹੁਤ ਬਣਿਆ ਹੋਇਆ। ਦੇਖੋ ਬਾਈ ਵਿਊ ਕਿੰਨਾ। winnipeg ਦੇ ਵਿੱਚ ਇਹੋ ਜਿਹੀਆਂ ਲੋਕੇਸ਼ਨਾਂ ਨਹੀਂ ਹੈਗੀਆਂ, ਇੰਨਾ ਸੋਹਣਾ ਨਹੀਂ ਬਣਿਆ ਹੋਇਆ ਹੈਗਾ ਬਾਈ ਜਿੰਨਾ ਇਹ ਜ਼ਿਆਦਾ ਸੋਹਣਾ ਬਣਿਆ ਹੋਇਆ। ਔਰ ਅਸੀਂ ਦੇਖਿਆ ਸੀ ਵੀ ਆਪਣੇ ਪੰਜਾਬੀ ਵੀ ਕਾਫੀ ਨੇ। ਅਸੀਂ ਪਹਿਲਾਂ ਸੋਚ ਰਹੇ ਸੀ ਵੀ ਉਰੇ ਛੋਟੇ ਜਿਹੇ ਏਰੀਏ 'ਚ ਕੀ ਕਰਦੇ ਹੋਣਗੇ। ਹੁਣ ਜਦੋਂ ਆ ਕੇ ਦਿਖ ਰਿਹਾ ਹੈਗਾ ਵੀ ਇੰਨਾ ਸੋਹਣਾ, ਬੰਦਾ ਉਰੇ ਕਿਉਂ ਨਹੀਂ ਰਹਿਣਾ ਚਾਹੂਗਾ ਬਾਈ। ਆ ਇਹਨਾਂ ਦਾ ਸ਼ਹਿਰ ਜਾ ਗਿਆ ਛੋਟਾ ਜਿਹਾ। ਬਾਈ ਭੁੱਖ ਇੰਨੀ ਕੁ ਜ਼ਿਆਦਾ ਲੱਗੀ ਆ, ਸਵੇਰ ਦਾ ਹੀ ਖਾਦਾ ਹੋਇਆਗਾ, ਪੂਰਾ ਦਿਨ ਲੰਘ ਗਿਆ ਤੇ ਹੁਣ ਸਮਾਂ ਹੋ ਚੁੱਕਿਆਗਾ 6:45 ਤੇ ਇੰਡੀਅਨ ਸਟਾਈਲ ਰੈਸਟੋਰੈਂਟ ਦੇ ਵਿੱਚ ਚੱਲਦੇ ਆ ਤੇ ਉੱਥੋਂ ਛਕਦੇ ਆ ਕੋਈ ਨਾਨ ਨੂਨ, ਰੋਟੀ ਪਾਣੀ, ਤਾਂ ਕਿ ਥੋੜੀ ਐਨਰਜੀ ਆਵੇ ਤੇ ਫਿਰ ਆਹ ਜਗ੍ਹਾ ਨੂੰ ਘੁੰਮ ਸਕੀਏ। $2.50 ਪਾਰਕਿੰਗ ਫॉर 2 ਆਵਰਸ। ਉਹ ਸਾਹਮਣੇ ਲੇਕ ਆ ਤੇ ਬਹੁਤ ਸੋਹਣਾ ਸ਼ਹਿਰ ਬਣਿਆ ਹੋਇਆ, ਪਿਆਰਾ ਜਿਹਾ, ਕਿਊਟ ਜਿਹਾ। ਅੱਧੀ ਥਾਂ ਤੇ ਅਪ ਹਿੱਲ ਆ, ਅੱਧੀ ਥਾਂ ਤੇ ਡਾਊਨ ਹਿੱਲ ਆ ਤੇ ਠੰਡਾ ਮਾਹੌਲ ਵੀ ਆ। ਔਰ ਇੱਕ ਇੰਡੀਅਨ ਰੈਸਟੋਰੈਂਟ 'ਚ ਪਹੁੰਚ ਗਏ, ਅੰਦਰ ਦੇਖਦੇ ਆ ਖਾਣਾ ਕਿਹੋ ਜਿਹਾ। Enter from here. ਸੋ ਅੰਦਰੋਂ ਕਾਫੀ ਸੋਹਣਾ ਬਣਿਆ ਹੋਇਆ ਹੈਗਾ ਤੇ ਉਰੇ ਡਾਈਨ ਇਨ ਕਰਦੇ ਆ। ਐਨਵਾਇਰਮੈਂਟ ਬਹੁਤ ਕੋਜ਼ੀ ਆ ਤੇ ਵਧੀਆ ਫੀਲ ਹੋ ਰਿਹਾ ਹੈਗਾ। ਬਾਕੀ ਉਰੇ ਪੰਜਾਬੀ ਪੱਖੀਆਂ ਲੱਗੀਆਂ ਵੀ ਹੋਈਆਂ ਨੇ ਤੇ ਗਾਣੇ ਵੀ ਚੱਲ ਰਹੇ ਨੇ ਪੰਜਾਬੀ। ਥੋੜਾ ਜਿਹਾ ਫਰੈਸ਼ ਹੋ ਕੇ ਫਿਰ ਕੁਝ ਆਰਡਰ ਕਰਦੇ ਆ and after that we will have our dinner. Dinner ਤੇ ਲੰਚ ਦੋਨੇ ਮਿਕਸ ਹੋ ਗਏ। ਰੈਸਟੋਰੈਂਟ ਦਾ ਨਾਮ ਹੈਗਾ ਕਰੀ ਆਥੈਂਟਿਕ ਈਸਟ ਇੰਡੀਅਨ ਕੁਜ਼ੀਨ। ਫੋਨ ਦੀ ਬੈਟਰੀ ਬਿਲਕੁਲ ਡਾਊਨ ਹੋਣ ਵਾਲੀ ਹੈ, ਸੋ ਮੈਂ ਵਲੌਗ ਬਣਾਉਣ ਤੋਂ ਵੀ ਖੜਾ ਸੀ। ਬਾਈ ਨੇ ਬਹੁਤ ਹੈਲਪ ਕੀਤੀ ਹੈ, ਬਹੁਤ ਵੈਲਕਮਿੰਗ ਨੇਚਰ ਆ। ਤੁਸੀਂ ਜਦੋਂ ਵੀ ਉਰੇ ਆਓ ਤਾਂ ਤੁਸੀਂ ਉਰੇ ਆ ਸਕਦੇ ਹੋ, ਤੁਹਾਨੂੰ ਬਹੁਤ ਵਧੀਆ ਫੀਲ ਹੋਵੇਗਾ। ਬਾਕੀ ਰੋਟੀ ਖਾ ਕੇ ਗੱਲਾਂ ਕਰਦੇ ਆ। ਦੇਖਣ ਨੂੰ ਤਾਂ ਸਵਾਦ ਲੱਗਦਾ, ਮੈਥੋਂ ਇਸ ਵਕਤ ਬੋਲਿਆ ਨਹੀਂ ਜਾ ਰਿਹਾ ਕਿਉਂਕਿ ਮੂੰਹ 'ਚ ਬਹੁਤ ਪਾਣੀ ਆਇਆ ਪਿਆ, ਕਿਉਂਕਿ ਭੁੱਖ ਬਹੁਤ ਜ਼ਿਆਦਾ ਲੱਗੀ ਆ। ਟੇਸਟੀ ਆ ਖਾਣਾ ਬਈ। ਸਮੋਸੇ ਖਾਣ ਦਾ ਬਹੁਤ ਮਨ ਸੀ, ਤਾਂ ਕਰਕੇ ਰੋਟੀ ਤੋਂ ਬਾਅਦ ਥੋੜੀ ਜਗ੍ਹਾ ਖਾਲੀ ਰਹਿ ਗਈ ਸੀ, ਉਹਦੇ ਵਿੱਚ ਫਿਰ ਮੰਗਾ ਲਏ ਸਮੋਸੇ। ਬਾਈਆਂ ਨੇ ਸਪੈਸ਼ਲੀ ਫਰਾਈ ਕਰਕੇ ਦਿੱਤੇ ਨੇ ਤਾਜ਼ੇ ਬਿਲਕੁਲ। ਬਣਾ ਕੇ ਦੇਖਦੇ ਆ ਸਵਾਦ ਕਿਹੋ ਜਿਹਾ। ਸਮੋਸਾ ਹੈਗਾ ਗੱਦਾ, ਨਜ਼ਾਰਾ ਆ ਗਿਆ। ਚਲੋ ਓਕੇ ਜੀ, ਹੁਣ ਉਰੋਂ ਨਿਕਲਣ ਲੱਗਿਆ। ਖਾਣਾ ਪੀਣਾ ਬਹੁਤ ਜ਼ਿਆਦਾ ਸਵਾਦ ਸੀ। ਐਂਡ 'ਚ ਸਮੋਸੇ ਮੰਗਾ ਲਏ ਸੀ ਕਿਉਂਕਿ ਥੋੜੀ ਮੋਟੀ ਘਾਟ ਰਹਿ ਗਈ ਸੀ, ਕਿਉਂਕਿ ਸਵੇਰ ਦਾ ਕੁਝ ਨਹੀਂ ਖਾਦਾ ਸੀ। ਚਲੋ ਹੁਣ ਦੇਖਦੇ ਆ ਕੋਈ ਉਰੇ ਲੇਕ ਆ, ਉੱਥੇ ਚੱਲਦੇ ਆ। ਅੱਗੇ ਆਪਾਂ ਲੇਕ ਕੰਨੀ ਜਾਂਦੇ ਆ, ਬਹੁਤ ਸੋਹਣੀ ਲੇਕ ਆ ਉਰੇ, ਬਹੁਤ ਵੱਡੀ ਲੇਕ ਆ, ਉਹਦਾ ਵਿਊ ਦਿਖਾਉਣੇ ਆ। ਨਜ਼ਾਰਾ ਤੁਹਾਨੂੰ ਵੀ ਆਜੂ, ਮੈਨੂੰ ਪਹਿਲਾਂ ਆ ਗਿਆ ਸੀ, ਮੈਂ ਥੋੜੀ ਜਿਹੀ ਦੇਖ ਲਈ ਸੀ। ਆਓ ਚੱਲੀਏ। ਮੇਰੇ ਪਿਛਲੇ ਪਾਸੇ ਆ ਲੇਕ, ਅੱਖਾਂ ਨਾਲ ਜੋ ਨਜ਼ਾਰੇ ਦਾ ਵਿਊ ਆਉਂਦਾਗਾ ਉਹ ਕੈਮਰੇ ਦੇ ਵਿੱਚ ਥੋੜਾ ਜਿਹਾ ਘੱਟ ਐਕਸਪੀਰੀਅੰਸ ਹੁੰਦਾਗਾ, ਬਟ ਫਿਰ ਵੀ ਤੁਹਾਨੂੰ ਆਲੇ ਦੁਆਲੇ ਦਾ ਮੈਂ ਵਿਊ ਦਿਖਾਉਣਾ, ਲਿਟਰਲੀ ਬਹੁਤ ਜ਼ਿਆਦਾ ਸੋਹਣਾਗਾ। ਇਹਨਾਂ ਦਾ ਆ ਗਿਆ ਬੋਟ ਹਾਊਸ, ਉਹ ਸੀ ਡੈਕ। ਸਭ ਤੋਂ ਪਹਿਲੇ ਡੈਕ ਤੇ ਹੀ ਚੱਲਦੇ ਆ, ਉਸ ਤੋਂ ਬਾਅਦ ਆਪਾਂ ਨੂੰ ਅੱਗੇ ਜਿਹੜਾ ਖੁੱਲਾ ਵਿਊ ਆ ਫੇਰ ਦਿਖੂਗਾ। ਲਓ ਬਾਈ ਵਿਊ ਦੇਖੋ।
ਇੱਥੋਂ ਸਨਸੈਟ ਵੀ ਬਹੁਤ ਜ਼ਿਆਦਾ ਵਧੀਆ ਦਿਖਾਈ ਦਿੰਦਾ ਹੈਗਾ, ਕਿਉਂਕਿ ਜਦੋਂ ਪਾਣੀ ਦੇ ਵਿੱਚ ਇਹਦੀ ਸ਼ੈਡੋ ਪੈਂਦੀ ਆ ਤੇ ਉੱਪਰਲੇ ਪਾਸੇ ਚਮਕ ਆਉਂਦੀ ਆ ਤਾਂ ਬਹੁਤ ਜ਼ਿਆਦਾ ਸੋਹਣਾ ਵਿਊ ਬਣਦਾ ਗਾ, ਦੇਖ ਸਕਦੇ ਹੋ ਤੁਸੀਂ। ਬਾਕੀ ਜੇ ਤੁਸੀਂ ਨੇ ਉਰੇ ਬੋਟਿੰਗ ਕਰਨੀ ਆ ਜਾਂ ਜੈਟ ਸਕੀ ਚਲਾਉਣੀ ਆ ਤਾਂ ਤੁਸੀਂ ਉਰੇ ਆ ਕੇ ਵੀ ਚਲਾ ਸਕਦੇ ਹੋ। ਤੁਸੀਂ ਪਿਛਲੀ ਲੋਕੇਸ਼ਨ ਤੇ ਵੀ ਜਾ ਸਕਦੇ ਹੋ, ਉੱਥੇ ਬੀਚ ਆ। ਬਾਈ ਕਹਿੰਦੇ ਸਨਸੈਟ ਕਿਸੇ ਹੋਰ ਥਾਂ ਤੇ ਜਾ ਕੇ ਕਰਨਾਗਾ। ਜਿਹੜੀ ਕਿਊਬਰਟਨ ਬੀਚ ਆ ਉਰੋਂ ਸਿਰਫ 20 ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਅਸੀਂ ਆ ਰਹੇ ਸੀ ਆਪੋਜ਼ਿਟ ਸਾਈਡ ਸੀ, ਕਿਉਂਕਿ ਜਦੋਂ ਅਸੀਂ ਇਹ ਰੈਸਟੋਰੈਂਟ ਤੇ ਪੁੱਛਿਆ ਜਦੋਂ ਖਾਣਾ ਖਾ ਰਹੇ ਸੀ, ਉਹ ਕਹਿੰਦੇ ਵੀ ਜੇ ਤੁਸੀਂ ਉੱਥੇ ਜਾਓਗੇ ਸਾਰਿਆਂ ਤੋਂ ਬੈਸਟ ਜਿਹੜਾ ਵਿਊ ਆ ਸਨਸੈਟ ਦਾ ਉੱਥੋਂ ਮਿਲਦਾਗਾ। ਸੋ ਜੇ ਨੇੜੇ ਆ ਤਾਂ ਕਿਉਂ ਨਾ ਜਾਇਆ ਜਾਵੇ, ਤਾਂ ਕਰਕੇ ਆਜੋ ਆਪਾਂ ਚੱਲੀਏ। ਜਿਵੇਂ ਮੈਂ ਤੁਹਾਨੂੰ ਵਿੱਚ ਛੋਟੇ ਛੋਟੇ ਆਈਲੈਂਡ ਦਿਖਾਇਆ, ਉਰੇ 14,000 ਆਈਲੈਂਡ ਨੂੰ ਮਿਲ ਕੇ ਇਹ ਥਾਂ ਬਣੀ ਹੋਈ ਆ। ਉਰੇ ਬਾਲੀਵੁੱਡ ਦੇ ਸੈਲੀਬ੍ਰਿਟੀ, ਹੋਰ ਵੀ ਬਹੁਤ ਸੈਲੀਬ੍ਰਿਟੀ ਆਉਂਦੇ ਨੇ ਗਰਮੀਆਂ ਦੇ ਵਿੱਚ ਆਪਦੀ ਛੁੱਟੀਆਂ ਇੰਜੋਏ ਕਰਨ, ਕਿਉਂਕਿ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ। ਆਲੇ ਦੁਆਲੇ ਪਾਣੀ ਹੈ, ਵਿੱਚ ਛੋਟੇ ਛੋਟੇ ਜਿਹੜੇ ਆਈਲੈਂਡ ਨੇ ਉਹਦੇ ਤੇ ਘਰ ਪਾਏ ਹੋਏ ਨੇ। ਕਿਉਂ ਨਹੀਂ ਆਉਣਗੇ ਜਦੋਂ ਇੰਨਾ ਸੋਹਣਾ ਨਜ਼ਾਰਾ ਹੋਊਗਾ। ਜਿਹੜੇ ਬੰਦੇ ਨੇ ਸਾਨੂੰ ਉਰੇ ਭੇਜਿਆ ਸੀ, ਇਹ ਤਾਂ ਛੋਟਾ ਜਿਹਾ ਇੰਨਾ ਕੁ ਏਰੀਆ ਤੇ ਇਹਨੂੰ ਉਹ ਬੀਚ ਕਹੀ ਜਾਂਦਾ ਸੀ। ਤੇ ਸਨਸੈਟ ਇਧਰਲੇ ਪਾਸੋਂ ਨਹੀਂ ਦਿਖ ਰਿਹਾ, ਜਿੱਧਰਲੇ ਪਾਸੋਂ ਅਸੀਂ ਆਏ ਆ ਉਧਰਲੇ ਪਾਸੇ ਹੋਰ ਵੀ ਜ਼ਿਆਦਾ ਵਿਊ ਦਿਖ ਰਿਹਾ ਸੀ। ਉਰੇ ਤਾਂ ਮੈਨੂੰ ਇੰਨਾ ਕੁਝ ਖਾਸ ਲੱਗਿਆ ਨਹੀਂ, ਤਾਂ ਕਰਕੇ ਉਰੇ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਨਸੈਟ ਦੇਖਣਾ ਹੈਗਾ, ਜਿੱਥੋਂ ਆਪਾਂ ਪਹਿਲਾਂ ਡੈਕ ਤੋਂ ਦੇਖਿਆ ਸੀ ਉੱਥੇ ਹੀ ਦੇਖ ਸਕਦੇ ਹਾਂ। ਮੈਨੀਟੋਬਾ ਦੇ ਵਿੱਚ ਅਸੀਂ ਪਹੁੰਚ ਗਏ ਦੁਬਾਰੇ ਤੇ ਹੁਣ ਦੁਬਾਰੇ ਫੇਰ ਫਲਕਨ ਬੀਚ ਤੇ ਚੱਲਦੇ ਆਂ, ਦੇਖਦੇ ਆਂ ਸ਼ਾਮ ਨੂੰ ਉੱਥੇ ਦਾ ਮਾਹੌਲ ਕਿਹੋ ਜਿਹਾ। ਸ਼ਾਮ ਦਾ ਵੇਲਾ ਹੋ ਗਿਆ, ਦੇਖਣਾ ਸੀ ਉਰੇ ਸ਼ਾਮ ਕਿਵੇਂ ਹੁੰਦੀ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਸੁੰਨਾ ਹੋ ਚੁੱਕਾ, ਸਾਰੇ ਲੋਕ ਜਾ ਚੁੱਕੇ ਆ ਤੇ ਹੁਣ ਆਪਾਂ ਵੀ ਆਪਦੇ ਘਰ ਨੂੰ ਜਾਂਦੇ ਆ ਕਿਉਂਕਿ ਬਹੁਤ ਜ਼ਿਆਦਾ ਥੱਕ ਗਏ, ਸਵੇਰ ਦੇ ਆਏ ਹੋਏ ਆ ਤੇ ਸਵੇਰ ਦੇ ਸ਼ੂਟ ਕਰ ਰਹੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਸਬਸਕ੍ਰਾਈਬ ਕਰ ਲਿਆ ਕਰੋ। ਆਪਣੇ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, ਟਿਕਟੌਕ ਤੇ ਹਰ ਇੱਕ ਥਾਂ 'ਤੇ ਚੈਨਲ ਦਾ ਨੇਮ ਆ golden boy lucky Singh. Video ਜੇ ਤੁਸੀਂ ਸਬਸਕ੍ਰਾਈਬ ਕਰਦੇ ਹੋ, ਸ਼ੇਅਰ ਕਰਦੇ ਹੋ, ਫੋਲੋ ਕਰਦੇ ਹੋ, ਬਹੁਤ ਹੌਸਲਾ ਬਣਿਆ ਰਹਿੰਦਾਗਾ ਤੇ ਹੋਰ ਵੀਡੀਓਜ਼ ਪਾਉਣ ਦਾ ਹੌਸਲਾ ਹੋਰ ਜ਼ਿਆਦਾ ਮਿਲਦਾਗਾ, ਤਾਂ ਕਰਕੇ ਜੁੜੇ ਰਹੋ। ਬਾਕੀ ਮਿਲਦੇ ਰਿਹਾ ਕਰਾਂਗੇ। ਧੰਨਵਾਦ।